ਅੱਜ ਆਪਾਂ ਉਹਨਾਂ ਲੋਕਾਂ ਦੀ ਗੱਲ ਕਰਾਂਗੇ ਜਿਨ੍ਹਾਂ ਲੋਕਾਂ ਦੇ ਘਰ ਹਮੇਸ਼ਾ ਪੈਸੇ ਦੀ ਤੰਗੀ ਚੱਲਦੀ ਰਹਿੰਦੀ ਹੈ। ਉਹਨਾਂ ਲੋਕਾਂ ਨੇ ਬਹੁਤ ਹੀ ਉਪਾਅ ਕਰ ਲਏ, ਉਹ ਲੋਕਾਂ ਨੇ ਬਹੁਤ ਹੀ ਟੋਟਕੇ ਅਪਣਾ ਲਏ, ਉਹ ਲੋਕ ਬਹੁਤ ਹੀ ਬਾਬਿਆਂ ਕੋਲ ਜਾ ਕੇ ਥੱਕ ਗਏ, ਪਰ ਕੋਈ ਵੀ ਫਰਕ ਨਹੀਂ ਪਿਆ। ਘਰ ਦੇ ਵਿੱਚ ਪੈਸੇ ਦੀ ਤੰਗੀ ਹੋਣ ਕਰਕੇ ਕਲੇਸ਼ ਵੀ ਵੱਧਦਾ ਜਾ ਰਿਹਾ ਹੈ। ਬਹੁਤ ਹੀ ਮੁਸ਼ਕਿਲਾਂ ਘਰ ਦੇ ਵਿੱਚ ਪਈਆਂ ਨੇ ਜਿਨ੍ਹਾਂ ਦਾ ਹੱਲ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਪਰ ਆਪਣੇ ਕੋਲ ਪੈਸਾ ਹੈ ਨਹੀਂ, ਇਸ ਕਰਕੇ ਉਹ ਮੁਸ਼ਕਿਲਾਂ ਵੀ ਘਰ ਦੇ ਵਿੱਚ ਉਵੇਂ ਹੀ ਪਈਆਂ ਨੇ। ਜੇਕਰ ਮੈਂ ਸੱਚ ਦੱਸਾਂ, ਬਹੁਤ ਸਾਰੀਆਂ ਮੁਸ਼ਕਿਲਾਂ ਪੈਸੇ ਕਰਕੇ ਹੱਲ ਹੋ ਜਾਂਦੀਆਂ ਨੇ ਤੇ ਆਪਣੇ ਕੋਲੇ ਪੈਸਾ ਹੀ ਹੈ ਨਹੀਂ, ਇਸ ਕਰਕੇ ਉਹ ਮੁਸ਼ਕਿਲਾਂ ਵੀ ਉਵੇਂ ਹੀ ਵੱਧਦੀਆਂ ਜਾਂਦੀਆਂ ਨੇ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜੋ ਤੁਸੀਂ ਸਿਰਫ ਚਾਰ ਵੀਰਵਾਰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਹੈ ਤੇ ਦੂਸਰੇ ਵੀਰਵਾਰ ਤੋਂ ਤੁਹਾਨੂੰ ਫਰਕ ਦਿਸੇਗਾ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਏਗਾ। ਅੱਜ ਤੱਕ ਜਿਨ੍ਹਾਂ ਨੇ ਵੀ ਇਹ ਤਰੀਕਾ ਅਪਣਾਇਆ, ਉਹਨਾਂ ਦੇ ਘਰ ਦੇ ਵਿੱਚ ਚਾਹੇ ਹੋਰ ਕਿਸੇ ਚੀਜ਼ ਦੀ ਬਰਕਤ ਨਾ ਹੋਈ ਹੋਵੇ, ਪੈਸੇ ਦੀ ਬਰਕਤ ਜ਼ਰੂਰ ਹੋਈ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਤਰੀਕੇ ਬਾਰੇ ਗੱਲ ਕਰਾਂਗੇ ਜੋ ਤੁਸੀਂ ਚਾਰ ਵੀਰਵਾਰ ਅਪਣਾਉਣਾ ਹੈ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਹ ਤਰੀਕਾ ਅਪਣਾਉਂਦੇ ਸਮੇਂ ਤੁਸੀਂ ਕਿਹੜੀਆਂ ਖਾਸ ਦੋ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਉਹ ਤਰੀਕਾ ਚੰਗੀ ਤਰ੍ਹਾਂ ਕੰਮ ਕਰੇ ਤੇ ਵਿੱਚ ਕੋਈ ਵੀ ਅੜਿੱਕਾ ਨਾ ਆਵੇ। ਤਾਂ ਗੱਲ ਕਰਦੇ ਹਾਂ ਪਹਿਲਾਂ ਉਸ ਤਰੀਕੇ ਬਾਰੇ। ਤੁਸੀਂ ਬਹੁਤ ਸਾਰੇ ਲੋਕਾਂ ਨੇ ਟੋਟਕੇ ਅਪਣਾਏ ਹੋਣਗੇ, ਬਹੁਤ ਸਾਰੇ ਲੋਕਾਂ ਨੇ ਉਪਾਅ ਕੀਤੇ ਹੋਣਗੇ, ਬਹੁਤ ਸਾਰੇ ਲੋਕ ਬਾਬਿਆਂ ਕੋਲ ਗਏ ਹੋਣਗੇ, ਬਾਬਿਆਂ ਨੇ ਅੱਗੋਂ ਤੁਹਾਨੂੰ ਬਹੁਤ ਹੀ ਕੁਝ ਕਰਨ ਨੂੰ ਦੱਸਿਆ ਹੋਏਗਾ, ਕਿਸੇ ਨੂੰ ਨਾਰੀਅਲ ਚੜਾਉਣ ਨੂੰ, ਕਿਸੇ ਨੂੰ ਖੰਭਣੀ ਬੰਨ੍ਹਣ ਨੂੰ, ਬਥੇਰੇ ਟੋਟਕੇ ਦੱਸੇ ਹੋਣਗੇ, ਪਰ ਕੋਈ ਵੀ ਫਰਕ ਨਹੀਂ ਪਿਆ ਹੋਣਾ। ਸੌ ਦੇ ਵਿੱਚੋਂ ਇੱਕ ਪਰਸੈਂਟ ਲੋਕਾਂ ਨੂੰ ਫਰਕ ਵੀ ਪੈ ਗਿਆ ਹੋਵੇ ਤਾਂ ਕੋਈ ਵੱਡੀ ਗੱਲ ਨਹੀਂ, ਕਦੇ-ਕਦੇ ਤੁੱਕਾ ਲੱਗ ਜਾਂਦਾ ਹੈ। ਪਰ ਅੱਜ ਜੋ ਮੈਂ ਤੁਹਾਨੂੰ ਉਪਾਅ ਦੱਸੂੰਗਾ, ਸੌ ਦੇ ਵਿੱਚੋਂ ਜੇ ਸੌ ਲੋਕ ਕਰਨਗੇ ਤਾਂ ਸੌਆਂ ਨੂੰ ਫਰਕ ਪਏਗਾ। ਇੱਦਾਂ ਨਹੀਂ ਕਿ ਵਿੱਚੋਂ ਇੱਕ ਅੱਧੇ ਨੂੰ ਪੈ ਗਿਆ, ਤੁੱਕਾ ਲੱਗ ਗਿਆ, ਸੌਆਂ ਨੂੰ ਫਰਕ ਪਏਗਾ। ਤੁਹਾਡੇ ਘਰ ਦੇ ਮਾੜੇ ਹਾਲਾਤ, ਤੁਹਾਡੇ ਘਰ ਦੀ ਗਰੀਬੀ ਸਿਰਫ ਇਹ ਦੋ ਉਪਾਅ ਚੱਕ ਸਕਦੇ ਨੇ। ਦੂਸਰਾ ਉਪਾਅ ਬਹੁਤ ਹੀ ਖਾਸ ਹੈ, ਉਹਨੂੰ ਧਿਆਨ ਨਾਲ ਸੁਣਿਓ। ਗੱਲ ਕਰਦੇ ਹਾਂ ਪਹਿਲੇ ਉਪਾਅ ਦੀ। ਪਹਿਲਾ ਉਪਾਅ ਹੈ ਚੰਗੇ ਕਰਮ। ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਚੰਗੇ ਕਰਮ ਸਾਡੇ ਘਰ ਦੀ ਗਰੀਬੀ ਕਿਵੇਂ ਦੂਰ ਕਰ ਸਕਦੇ ਨੇ। ਮੈਂ ਤੁਹਾਨੂੰ ਦੱਸਦਾ, ਜਿਵੇਂ ਮੰਨ ਲਓ ਇੱਕ ਇਨਸਾਨ ਹੈ, ਉਹ ਹਰ ਰੋਜ਼ ਸ਼ਰਾਬ ਪੀਂਦਾ ਹੈ, ਹਰ ਰੋਜ਼ ਮਾੜੇ ਕਰਮ ਕਰਦਾ ਹੈ, ਆਪਣਾ ਕੰਮਕਾਰ ਵੀ ਠੀਕ ਤਰੀਕੇ ਦੇ ਨਾਲ ਨਹੀਂ ਕਰਦਾ, ਸੁਬਾਹ ਸ਼ਾਮ ਦਾਰੂ ਪੀਂਦਾ ਰਹਿੰਦਾ। ਤੁਸੀਂ ਦੱਸੋ ਉਹ ਚੰਗੇ ਕਰਮ ਕਿੱਥੇ ਕਰ ਰਿਹਾ? ਉਹ ਤਾਂ ਮਾੜੇ ਕਰਮ ਹੀ ਕਰ ਰਿਹਾ। ਜਦੋਂ ਮਾੜੇ ਕਰਮ ਕਰੇਗਾ ਤਾਂ ਉਸਦੇ ਕੋਲ ਜੋ ਪੈਸੇ ਹੋਣਗੇ ਉਹ ਵੀ ਬਰਬਾਦ ਕਰ ਲੇਗਾ। ਜਿਵੇਂ ਮੰਨ ਲਓ ਉਹ ਇਨਸਾਨ ਨੇ ਦਾਰੂ ਖਰੀਦੀ, ਦਾਰੂ ਖਰੀਦਣ ਵਾਸਤੇ ਪੈਸੇ ਚਾਹੀਦੇ ਨੇ, ਜੋ ਉਸ ਕੋਲ ਪੈਸੇ ਹੈਗੇ ਨੇ ਉਹ ਵੀ ਖਰਾਬ ਕਰ ਲਏ, ਫਿਰ ਆਪਣਾ ਸਰੀਰ ਵੀ ਖਰਾਬ ਕਰ ਲਿਆ। ਭਾਵ ਕਿ ਮਾੜੇ ਕਰਮ ਇਨਸਾਨ ਦੀ ਗਰੀਬੀ ਕਦੀ ਦੂਰ ਨਹੀਂ ਕਰ ਸਕਦੇ। ਉਲਟਾ ਜੇਕਰ ਤੁਸੀਂ ਇਹ ਵੇਖੋ ਕਿ ਜਿਹੜਾ ਇਨਸਾਨ ਚੰਗੇ ਕਰਮ ਕਰਦਾ ਹੈ, ਭਾਵ ਕਿ ਸ਼ਰਾਬ ਨਹੀਂ ਪੀਂਦਾ, ਜੋ ਇਨਸਾਨ ਨੇ ਸ਼ਰਾਬ ਨਹੀਂ ਪੀਤੀ, ਪਹਿਲਾਂ ਤਾਂ ਉਸਦੇ ਪੈਸੇ ਬਚ ਗਏ ਤੇ ਦੂਸਰਾ ਉਹਨਾਂ ਪੈਸਿਆਂ ਦੇ ਨਾਲ ਉਹਨਾਂ ਨੇ ਕੁਝ ਚੌਲ ਖਰੀਦੇ ਤੇ ਉਹ ਚੌਲਾਂ ਨੂੰ ਪੰਛੀਆਂ ਨੂੰ ਪਾਇਆ। ਜਦੋਂ ਪੰਛੀਆਂ ਨੂੰ ਪਾਏਗਾ ਤੇ ਉਸਦੇ ਹੱਥੋਂ ਚੰਗਾ ਕਰਮ ਹੋਏਗਾ ਤੇ ਰੱਬ ਉਸ ਨੂੰ ਕੋਈ ਨਾ ਕੋਈ ਰਸਤਾ ਦਿਖਾਏਗਾ ਜਿਹਦੇ ਨਾਲ ਉਹ ਪੈਸੇ ਕਮਾਏਗਾ। ਦੂਸਰਾ ਉਸਦੀ ਸਿਹਤ ਵੀ ਵਧੀਆ ਰਹੇਗੀ ਤੇ ਉਸਦੇ ਘਰੋਂ ਗਰੀਬੀ ਵੀ ਚਲੀ ਜਾਏਗੀ। ਯਾਨੀ ਕਿ ਚੰਗੇ ਕਰਮ ਕਰਨੇ ਜ਼ਰੂਰੀ ਨੇ। ਬਹੁਤ ਸਾਰੇ ਲੋਕ ਮੈਂ ਵੇਖੇ ਨੇ ਜੋ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਖਾਸ ਸਿਰਫ ਵੀਰਵਾਰ ਵਾਲੇ ਦਿਨ ਚੰਗਾ ਕਰਮ ਕਰਦੇ ਨੇ। ਇੱਦਾਂ ਕਿਉਂ? ਆਪਾਂ ਹਰ ਵੀਰਵਾਰ ਕਰੀਏ, ਹਰ ਦਿਨ ਕਰੀਏ, ਹਰ ਸਾਹ ਦੇ ਨਾਲ ਕਰੀਏ। ਜਿਵੇਂ ਜਿਵੇਂ ਚੰਗੇ ਕਰਮ ਕਰਾਂਗੇ, ਉਵੇਂ ਉਵੇਂ ਮਾੜੇ ਕਰਮ ਦੂਰ ਹੁੰਦੇ ਜਾਣਗੇ ਤੇ ਆਪਣਾ ਰੱਬ ਆਪਾਂ ਨੂੰ ਕੋਈ ਰਸਤਾ ਦਿਖਾਉਂਦਾ ਜਾਏਗਾ ਤੇ ਆਪਾਂ ਉਸ ਰਸਤੇ ਤੇ ਚੱਲ ਕੇ ਕਾਮਯਾਬ ਹੁੰਦੇ ਜਾਵਾਂਗੇ। ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਬੇਸ਼ੱਕ ਤੁਸੀਂ ਚੰਗੇ ਕਰਮ ਕਰਨ ਲੱਗ ਪਏ, ਜੇਕਰ ਤੁਸੀਂ ਇਹ ਉਪਾਅ ਨਹੀਂ ਕੀਤਾ ਫਿਰ ਤੁਹਾਡੇ ਚੰਗੇ ਕਰਮ ਕੀਤੇ ਵੀ ਕੁਝ ਨਹੀਂ ਕਰਨਗੇ, ਤੁਹਾਡੇ ਘਰ ਪੈਸਾ ਕਦੀ ਨਹੀਂ ਆਏਗਾ, ਗਰੀਬੀ ਉਸੇ ਤਰ੍ਹਾਂ ਪਈ ਰਹੇਗੀ। ਜਿਵੇਂ ਮੰਨ ਲਓ ਤੁਸੀਂ ਚੰਗੇ ਕਰਮ ਕੀਤੇ, ਰੱਬ ਨੇ ਤੁਹਾਨੂੰ ਰਸਤਾ ਵੀ ਦਿਖਾ ਦਿੱਤਾ ਕਿ ਇਸ ਰਸਤੇ ਤੇ ਚੱਲੋ ਜਾਂ ਇਹ ਕੰਮ ਕਰੋ, ਤੁਹਾਨੂੰ ਬਰਕਤ ਮਿਲੇਗੀ, ਪਰ ਤੁਸੀਂ ਮਿਹਨਤ ਹੀ ਨਹੀਂ ਕੀਤੀ, ਉਸ ਰਸਤੇ ਤੇ ਚੱਲੇ ਹੀ ਨਹੀਂ। ਇੱਕ ਗੱਲ ਯਾਦ ਰੱਖਿਓ, ਕੋਈ ਉਪਾਅ, ਕੋਈ ਟੋਟਕਾ ਤੁਹਾਡੇ ਘਰ ਦੀ ਗਰੀਬੀ ਦੂਰ ਨਹੀਂ ਕਰ ਸਕਦਾ। ਤੁਹਾਡੇ ਘਰ ਦੀ ਗਰੀਬੀ ਸਿਰਫ ਮਿਹਨਤ ਦੂਰ ਕਰ ਸਕਦੀ ਹੈ, ਜੋ ਤੁਸੀਂ ਦੱਬ ਕੇ ਕਰੋਗੇ ਤੇ ਮਿਹਨਤ ਕਰਨ ਦੇ ਨਾਲ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਏਗੀ। ਪਹਿਲਾਂ ਚੰਗੇ ਕਰਮ ਕਰੋ, ਦੂਸਰਾ ਮਿਹਨਤ ਕਰੋ ਤੇ ਤੀਸਰੀ ਸਭ ਤੋਂ ਖਾਸ ਚੀਜ਼, ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖੋ। ਜਿਨ੍ਹਾਂ ਦਾ ਯਕੀਨ ਪੱਕਾ ਹੁੰਦਾ ਹੈ, ਪੀਰ ਮੁਰਸ਼ਿਦ ਉਹਨਾਂ ਨੂੰ ਬਹੁਤ ਕੁਝ ਦਿੰਦੇ ਨੇ। ਹੁਣ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ ਸਭ ਤੋਂ ਜ਼ਰੂਰੀ ਗੱਲ ਕਿ ਇਹ ਦੋ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਪੀਰ ਮੁਰਸ਼ਿਦ ਤੁਹਾਨੂੰ ਰਾਹ ਦਿਖਾਉਣ ਤੇ ਤੁਸੀਂ ਉਸ ਰਾਹ ਤੇ ਚੱਲੋ। ਸਭ ਤੋਂ ਪਹਿਲੀ ਗਲਤੀ ਲੋਕ ਕੀ ਕਰਦੇ ਨੇ, ਜਦੋਂ ਚੰਗੇ ਕਰਮ ਸ਼ੁਰੂ ਕਰਦੇ ਨੇ ਤਾਂ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ, ਉਹਨਾਂ ਨੂੰ ਉਹ ਚੀਜ਼ ਨਹੀਂ ਦਿਸਦੀ ਜੋ ਉਹ ਦੇਖਣਾ ਚਾਹੁੰਦੇ ਨੇ ਤੇ ਇਸ ਕਰਕੇ ਉਹ ਚੰਗੇ ਕਰਮ ਕਰਨੇ ਬੰਦ ਕਰ ਦਿੰਦੇ ਨੇ। ਸਭ ਤੋਂ ਪਹਿਲਾਂ ਸਬਰ ਤੁਹਾਡੇ ਅੰਦਰ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਜੋ ਤੁਸੀਂ ਮਾੜੇ ਕਰਮ ਕੀਤੇ ਹੋਣਗੇ ਉਹ ਖਤਮ ਹੋਣਗੇ, ਫਿਰ ਜੋ ਤੁਸੀਂ ਚੰਗੇ ਕਰਮ ਕਰਦੇ ਜਾਓਗੇ ਉਸ ਹਿਸਾਬ ਦੇ ਨਾਲ ਤੁਹਾਨੂੰ ਫਲ ਮਿਲਦਾ ਜਾਏਗਾ। ਇਸ ਕਰਕੇ ਸਬਰ ਦੇ ਨਾਲ ਚੰਗਾ ਕਰਮ ਕਰਨਾ ਹੈ। ਜਦੋਂ ਸਬਰ ਦੇ ਨਾਲ ਕੋਈ ਵੀ ਚੀਜ਼ ਕਰੋਗੇ ਤੇ ਫਲ ਜ਼ਰੂਰ ਮਿਲੇਗਾ। ਇੱਦਾਂ ਨਹੀਂ ਕਿ ਮੈਨੂੰ ਦਵਾ ਦਵ ਫਲ ਮਿਲ ਜਾਵੇ, ਫਲ ਮਿਲ ਜਾਵੇ, ਨਹੀਂ, ਸਬਰ ਰੱਖਣਾ ਤੇ ਚੰਗੇ ਕਰਮ ਕਰਦੇ ਰਹਿਣਾ। ਦੂਸਰੀ ਖਾਸ ਗਲਤੀ ਲੋਕ ਕੀ ਕਰਦੇ ਨੇ, ਆਪਣੇ ਪੀਰ ਮੁਰਸ਼ਿਦ ਤੇ ਵਿਸ਼ਵਾਸ ਘਟਾ ਦਿੰਦੇ ਨੇ। ਜਦੋਂ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ, ਜੋ ਚੀਜ਼ ਉਹ ਵੇਖਣਾ ਚਾਹੁੰਦੇ ਨੇ ਉਹ ਨਹੀਂ ਮਿਲਦੀ, ਤਾਂ ਉਹ ਵਿਸ਼ਵਾਸ ਛੱਡ ਦਿੰਦੇ ਨੇ ਕਿ ਇਹ ਨਹੀਂ ਹੋਏਗਾ ਤੇ ਉਹ ਸਾਰੇ ਕੰਮ ਕਰਨੇ ਬੰਦ ਕਰ ਦਿੰਦੇ ਨੇ। ਇਸ ਕਰਕੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਿੱਥੇ ਵਿਸ਼ਵਾਸ ਹੋਏਗਾ ਉੱਥੇ ਹੀ ਸਭ ਕੁਝ ਮਿਲੇਗਾ। ਇਸ ਕਰਕੇ ਵਿਸ਼ਵਾਸ ਜ਼ਰੂਰ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।